ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਸਾਡੀ ਟੀਮ ਐਸਐਚਓ ਧਰਮਕੋਟ ਗੁਰਮੇਲ ਸਿੰਘ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਜਿਹੜੇ ਆ ਜਿਹੜੇ ਤਿੰਨ ਜਿਹੜੇ ਚੋਰਾਂ ਦਾ ਗਰੋਹ ਜਿਹੜਾ ਇਹ ਕਾਬੂ ਕੀਤਾ। ਇਹਨਾਂ ਨੇ ਜਿਹੜਾ ਵੀ ਕੁੱਲ ਮਿਲਾ ਕੇ ਜਿਹੜੀਆਂ ਇਹਨਾਂ ਨੇ ਜੋ ਮੰਨਿਆ ਕਿ ਵੀਹ ਚੋਰੀਆਂ ਕੀਤੀਆਂ ਹੋਈਆਂ ਸੀ, ਉਸ ਵਿੱਚ ਅਸੀਂ ਜਿਹੜੀ ਆ ਐਫ ਆਰ ਨੰਬਰ ਜਿਹੜੀ ਆ ਦੋ ਸੌ ਸਤਾਈ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਜੀਵਨ ਦੋ, ਤਿੰਨ ਸੌ ਸਤਾਰਾਂ ਜੀਵਨ ਦੋ ਤੇ ਤਿੰਨ ਤਿੰਨ ਜੀਵਨ ਪੰਜ ਜਿਹੜੀ ਆ ਦਰਜ ਕੀਤੀ ਗਈ ਹੈ ਇਹਨਾਂ ਚਾਰ ਜਣਿਆਂ ਤੇ। ਇਸ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਆ, ਜਿਹੜਾ ਇੱਕ ਦਾ ਨਾਂ ਹਰਜਿੰਦਰ ਸਿੰਘ ਆ, ਦੂਜੇ ਦਾ ਨਾਂ ਦਵਿੰਦਰ ਸਿੰਘ ਆ, ਤੀਜੇ ਦਾ ਨਾਂ ਰਵੀ ਕਬਾੜੀਆ ਤੇ ਚੌਥੇ ਦਾ ਨਾਂ ਕਿਰਪਾਲ ਸਿੰਘ ਆ। ਇਸ ਵਿੱਚ ਜਿਹੜੇ ਪਹਿਲੇ ਤਿੰਨ ਦੋਸ਼ੀ ਨੇ ਉਹ ਅਰੈਸਟ ਕੀਤੇ ਗਏ ਨੇ ਤੇ ਇਹਨਾਂ ਕੋਲ ਜਿਹੜੀ ਰਿਕਵਰੀ ਆ ਉਹ ਪੱਚੀ ਕਿਲੋ ਤਾਂਬਾ ਤੇ ਇੱਕ ਸੌ ਪੱਚੀ ਕਿਲੋ ਟਰਾਂਸਫਾਰਮ ਦਾ ਸਿਲਵਰ ਜਿਹੜਾ ਇਹ ਬਰਾਮਦ ਹੋਇਆ। ਤੇ ਹੋਰ ਵੀ ਇਹਨਾਂ ਨੇ ਵੱਖ-ਵੱਖ ਜਿੱਥੇ ਵੀ ਜਿਹੜੀਆਂ ਇਹਨਾਂ ਨੇ ਚੀਜ਼ਾਂ ਵੇਚੀਆਂ ਨੇ, ਉਹ ਵੀ ਅਸੀਂ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਨੇ। ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਬੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਹੋਰ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਸਰ?
ਹਾਂਜੀ, ਜਿਹੜਾ ਹਰਜਿੰਦਰ ਸਿੰਘ ਆ, ਇੱਥੇ ਤਿੰਨ ਮੁਕੱਦਮੇ ਦਰਜ ਨੇ ਤੇ ਜਿਹੜਾ ਦਵਿੰਦਰ ਸਿੰਘ ਆ, ਇੱਥੇ ਵੀ ਤਿੰਨ ਮੁਕੱਦਮੇ ਤੇ ਜਿਹੜਾ ਰਵੀ ਕਬਾੜੀਆ ਤੇ ਚਾਰ ਮੁਕੱਦਮੇ ਦਰਜ ਨੇ ਤੇ ਜਿਹੜਾ ਕਿਰਪਾਲੂ ਆ, ਕਿਰਪਾਲ ਕਿਰਪਾਲੂ ਬੱਗਾ, ਇੱਥੇ ਪੰਜ ਮੁਕੱਦਮੇ ਦਰਜ ਨੇ।
ਇਹ ਕਬਾੜੀਆ ਰਵੀ ਕੁਮਾਰ ਜਿਹੜਾ ਤੁਸੀਂ ਦੱਸਿਆ ਸਰ, ਇਹ ਸਮਾਨ ਖਰੀਦਦਾ ਸੀ ਕਿ ਨਾਲ ਸੀ ਗਰੋਹ ਦੇ?
ਇਹ ਇਹ ਜਿਹੜਾ ਹੀ ਜਿਹੜਾ ਸਮਾਨ ਖਰੀਦਦਾ ਸੀ ਇਹਨਾਂ ਤੋਂ ਤੇ ਬਾਕੀ ਜਿਹੜੇ ਹੋਰ ਵੀ ਜਿਹੜੇ ਇਹਦੇ ਵਿੱਚ ਇਨਵੋਲਵ ਹੋਣੇ, ਜਿਨ੍ਹਾਂ ਨੂੰ ਸਮਾਨ ਵੇਚਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਨਿਹਾਲ ਸਿੰਘ ਥਾਣਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਆਪਣੇ ਤਿੰਨ ਮੈਂਬਰੀ ਗਰੋਹ ਅ, ਟਰਾਂਸਫਾਰਮ ਚੋਰ ਤੇ ਮੋਟਰਾਂ ਦੇ ਕੇਬਲ ਚੋਰ ਅ, ਕਾਬੂ ਕੀਤੇ ਨੇ, ਜਿਨ੍ਹਾਂ ਦਾ ਨਾਮ ਅ, ਲਲਿਤ ਪੁੱਤਰ ਵਿਜੇ ਕੁਮਾਰ ਅ, ਵਾਸੀ ਬਾਘਾ ਪੁਰਾਣਾ, ਅਜੇ ਕੁਮਾਰ ਉਰਫ ਕਾਕਾ ਪੁੱਤਰ ਅਵਤਾਰ ਸਿੰਘ ਵਾਸੀਆਂ ਬਾਘਾ ਪੁਰਾਣਾ, ਨਿਰਮਲ ਸਿੰਘ ਉਰਫ ਨਿੰਮਾ ਪੁੱਤਰ ਪ੍ਰੀਤਮ ਸਿੰਘ ਵਾਸੀ ਫੂਲੇਵਾਲ ਥਾਣਾ ਬਾਘਾ ਪੁਰਾਣਾ। ਜਿਹੜੇ ਇਹ ਅਸੀਂ ਅਰੈਸਟ ਕੀਤੇ ਨੇ, ਇਹਨਾਂ ਪਾਸੋਂ ਜਿਹੜਾ ਅਸੀਂ ਇੱਕ ਕੁਆਂਟਲ ਸੱਤਰ ਕਿਲੋ ਤਾਂਬਾ ਬਰਾਮਦ ਕਰਾਇਆ ਤੇ ਇੱਕ ਮੋਟਰਸਾਈਕਲ ਬਰਾਮਦ ਕਰਾਇਆ। ਜਿਹੜਾ ਅਸੀਂ ਇਹਨਾਂ ਤੇ ਐਫ ਆਈ ਨੰਬਰ ਇੱਕ ਸੌ ਸਤਵੰਜਾ ਮਿਤੀ ਚੌਵੀ ਅੱਠ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਬੀ ਐਨ ਐਸ ਦੇ ਅਧੀਨ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕੀਤਾ ਹੈ, ਜਿਹੜਾ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਹਾਂਜੀ, ਪਹਿਲਾਂ ਵੀ ਇਹਨਾਂ ਤੇ ਜਿਹੜਾ ਲਲਿਤ ਕੁਮਾਰ ਕਬਾੜੀਆ ਹੈ, ਇਹਨਾਂ ਤੇ ਵੀ ਅਹ, ਲੁੱਟਾਂ ਖੋਹਾਂ ਦਾ ਪਹਿਲਾਂ ਪਰਚਾ ਦਰਜ ਹੈ ਅਹ, ਥਾਣਾ ਨਿਹਾਲ ਸਿੰਘ ਵਾਲਾ ਤੇ ਦੂਸਰਾ ਜਿਹੜਾ ਅਹ, ਅਜੇ ਕੁਮਾਰ ਹੈ ਉਰਫ ਕਾਕਾ, ਇਹਦੇ ਤੇ ਵੀ ਦੋ ਪਰਚੇ ਦਰਜ ਨੇ, ਇੱਕ ਤਾਂ ਐਕਸਾਈਜ਼ ਦਾ ਪਰਚਾ ਦਰਜ ਹੈ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ।